ਸੁਖਬੀਰ ਨੂੰ ਜਦੋਂ ਮੈਂ ਪਹਿਲੀ ਵਾਰੀ ਕਿਹਾ ਸੀ ਦੋ ਹਜ਼ਾਰ ਸਤਾਰਾਂ 'ਚ ਕਿ ਰਿਜ਼ਾਈਨ ਕਰਨਾ ਚਾਹੀਦਾ, ਪੰਦਰਾਂ ਸੀਟਾਂ ਜਿੱਤਿਆ ਤੂੰ, ਪਰ ਇਹਨੇ ਨਹੀਂ ਮੰਨੇ। ਜੇ ਉਦੋਂ ਛੱਡ ਦਿੰਦਾ ਤੇ ਅੱਜ ਇਹ ਹਾਲਤ ਨਾ ਹੁੰਦੀ।
ਪਰ ਇੱਕ ਵੱਡੀ ਚੁਣੌਤੀ ਅਕਾਲੀ ਦਲ ਦੇ ਸਾਹਮਣੇ ਇਹ ਆਈ ਹੈ ਕਿ ਅੱਠ ਆਗੂਆਂ ਨੂੰ ਪਾਰਟੀ ਤੋਂ ਬਰਖਾਸਤ ਕਰਨ ਤੋਂ ਬਾਅਦ ਸੀਨੀਅਰ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਪਾਰਟੀ ਤੋਂ ਉਲਾਂਭੇ ਕਰ ਦਿੱਤਾ ਗਿਆ ਹੈ। ਦੇ ਵਿੱਚ ਜਿਹੜੇ ਤੁਹਾਡੇ ਵਿਰੋਧੀ ਬਣੇ ਨੇ, ਉਸੇ ਧੜੇ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇ ਸੁਧਾਰ ਦੀ ਮਨਸ਼ਾ ਸੀ ਤੇ ਪਾਰਟੀ ਦੇ ਪਲੇਟਫਾਰਮ ਤੇ ਆ ਕੇ ਗੱਲ ਕੀਤੀ ਜਾ ਸਕਦੀ ਸੀ, ਅਫੀਸ਼ੀਅਲ ਤੌਰ ਤੇ ਇਸ ਤਰ੍ਹਾਂ ਦਾ ਬਾਗੀ ਸੁਰ ਉਠਾਉਣ ਦੀ ਜ਼ਰੂਰਤ ਕਿਉਂ ਪਈ?
ਨਹੀਂ ਨਹੀਂ, ਉਹਨੂੰ ਪੁੱਛਿਆ ਵੀ ਉਹਨੂੰ ਕਹਿੰਦੇ ਕਿਸੇ ਦੀ ਸੁਣਦਾ ਉਹ? ਅਸੀਂ ਕੋਸ਼ਿਸ਼ ਕੀਤੀ ਹੈ ਸਾਰਾ, ਉਹਨੇ ਅੱਜ ਤੱਕ ਕਿਸੇ ਨੂੰ ਪੁੱਛ ਕੇ ਟਿਕਟ ਦਿੱਤਾ ਉਹਨੇ? ਹੋਰ ਕੀ ਸੀ ਕਸੂਰ ਉਹਨਾਂ ਦਾ ਜਿਹੜੇ ਅੱਠ ਬੰਦੇ ਕੱਢੇ, ਫਿਰ ਚੁਣ ਚੁਣ ਕੇ ਕਿਉਂ ਕੱਢੇ?
ਸਿੰਘ ਚੰਦੂਮਾਜਰਾ ਕਹਿੰਦੇ ਨੇ ਕਿ ਜਿਹੜੀ ਚੀਜ਼ ਨੂੰ ਲੈ ਕੇ ਅਸੀਂ ਜਥੇਦਾਰ ਸਾਹਿਬ ਦੇ ਕੋਲ ਗਏ ਹਾਂ, ਜਥੇਦਾਰ ਸਾਹਿਬ ਨੂੰ ਲਿਫਾਫਾ ਬੰਦ ਸੁਖਬੀਰ ਸਿੰਘ ਬਾਦਲ ਨੇ ਇੱਕ ਚਿੱਠੀ ਸੌਂਪੀ ਹੈ, ਉਹ ਜਨਤਕ ਹੋਣੀ ਚਾਹੀਦੀ ਹੈ। ਤੇ ਦੂਜੇ ਪਾਸੇ ਗਰੇਵਾਲ ਸਾਹਿਬ ਕਹਿੰਦੇ ਨੇ ਕਿ ਇਹ ਜਿਹੜਾ ਧੜਾ ਹੈ, ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਪਰ ਵੀ ਵਿਸ਼ਵਾਸ ਨਹੀਂ ਰਿਹਾ।
ਚੰਦੂ ਮਾਜਰੇ ਦੀ ਗੱਲ ਇੱਕੋ ਗੱਲ ਕਹੀ ਹੈ ਨਾ ਵੀ ਉਹਨਾਂ ਨੂੰ ਜਨਤਕ ਕਰੋ, ਹੋਰ ਕੀ ਕਿਹਾ ਉਹਨੇ? ਹੋਰ ਕੋਈ ਜਥੇਦਾਰ ਦੇ ਖਿਲਾਫ ਥੋੜ੍ਹਾ ਕੋਈ ਗੱਲ ਕਰੀ ਹੈ। ਇਸ ਕਰਕੇ ਇਹ ਘਬਰਾਹਟ ਚ ਆ ਕੇ ਗੱਲਾਂ ਕਰ ਰਹੇ ਨੇ।
Punjab ਪ੍ਰਸਤ ਬਹੁਤ ਸਾਰੀਆਂ ਧਿਰਾਂ ਦੇ ਵੱਲੋਂ ਇਸ ਤਰ੍ਹਾਂ ਦੇ ਸਵਾਲ ਕੀਤੇ ਜਾਂਦੇ ਨੇ ਕਿ ਜਦੋਂ ਤੱਕ ਅਕਾਲੀ ਦਲ ਉਹਨਾਂ ਪੁਰਾਤਨ ਜਿਹੜੀਆਂ ਚੀਜ਼ਾਂ ਸੀ ਉਹਨਾਂ ਦੇ ਉੱਪਰ ਖੁੱਲ੍ਹ ਦਿਲੀ ਦੇ ਨਾਲ ਪਹਿਰਾ ਨਹੀਂ ਦੇਵੇਗਾ ਤੇ ਉਹਨਾਂ ਤੱਕ ਪੰਜਾਬ ਦੀਆਂ ਜਿਹੜੀਆਂ ਵੱਡੀਆਂ ਚੁਣੌਤੀਆਂ ਨੇ ਉਹਨਾਂ ਦਾ ਹੱਲ ਨਹੀਂ ਹੋ ਸਕਦਾ। ਅਜਿਹੇ ਦੇ ਵਿੱਚ ਇੱਕ ਵੱਡੀ ਚੁਣੌਤੀ ਪੈਦਾ ਹੋਈ ਹੈ ਅਕਾਲੀ ਦਲ ਦਾ, ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦਾ ਜਿਹੜਾ ਸਮਾਂਕਾਲ ਮੰਨਿਆ ਜਾਂਦਾ ਹੈ, ਤਾਂ ਇਹ ਵੀ ਕੁਝ ਲੋਕਾਂ ਦੇ ਵੱਲੋਂ ਸਵਾਲ ਕੀਤੇ ਜਾਂਦੇ ਨੇ ਕਿ ਅਕਾਲੀ ਦਲ ਹਾਸ਼ੀਏ ਦੇ ਉੱਪਰ ਹੈ। ਪਰ ਇੱਕ ਵੱਡੀ ਚੁਣੌਤੀ ਅਕਾਲੀ ਦਲ ਦੇ ਸਾਹਮਣੇ ਇਹ ਆਈ ਹੈ ਕਿ ਅੱਠ ਆਗੂਆਂ ਨੂੰ ਪਾਰਟੀ ਤੋਂ ਬਰਖਾਸਤ ਕਰਨ ਤੋਂ ਬਾਅਦ ਸੀਨੀਅਰ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਪਾਰਟੀ ਤੋਂ ਉਲਾਂਭੇ ਕਰ ਦਿੱਤਾ ਗਿਆ ਹੈ। ਇਸ ਚੀਜ਼ ਨੂੰ ਲੈ ਕੇ ਤਮਾਮ ਸਾਰੀਆਂ ਧਿਰਾਂ ਕਿਸ ਤਰੀਕੇ ਦੇ ਨਾਲ ਦੇਖਦੀਆਂ ਨੇ, ਕੀ ਰਿਐਕਟ ਹੈ ਉਹਨਾਂ ਦਾ? ਪਰ ਅਕਾਲੀ ਆਗੂ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਢੀਂਡਸਾ ਸਾਹਿਬ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਬਹੁਤ ਸਾਰੀਆਂ ਧਿਰਾਂ ਦੇ ਵੱਲੋਂ ਸਵਾਲ ਕੀਤੇ ਜਾ ਰਿਹਾ ਹੈ ਕਿ ਬਹੁਤ ਮੰਦਭਾਗਾ ਹੋ ਰਿਹਾ ਜੋ ਕੁਝ ਵਾਪਰਿਆ ਮੌਜੂਦਾ ਦੌਰ ਦੇ ਵਿੱਚ।
ਦੇਖੋ, ਅੱਜ ਸਾਰੇ ਪੰਜਾਬ 'ਚ ਇੱਕੋ ਗੱਲ ਹੈ ਕਿ ਅਕਾਲੀ ਦਲ ਕਿਵੇਂ ਖੜ੍ਹਾ ਹੋਵੇ। ਅਸੀਂ ਸਾਰਾ ਕੁਝ ਛੱਡ ਕੇ ਆਇਆ ਵੀ ਅਕਾਲੀ ਦਲ ਨੂੰ ਖੜ੍ਹਾ ਕਰੋ ਕਿਵੇਂ।
ਇਹ ਤਾਂ ਫਿਰ ਇਹ ਸੀ ਕਿ ਸੁਧਾਰ ਜਦੋਂ ਦੇਖਿਆ, ਹੁਣ ਹੋਰ ਵੀ ਸੁਖਬੀਰ ਦੀ ਪ੍ਰਧਾਨਗੀ ਥੱਲੇ ਹੋਰ ਵੀ ਬੁਰੀ ਹਾਲਤ ਹੋ ਗਈ, ਦਸ ਬੰਦਿਆਂ ਦੀ ਜ਼ਮਾਨਤ ਜ਼ਬਤ ਹੋ ਗਈ। ਇਸ ਕਰਕੇ ਫੈਸਲਾ ਕੀਤਾ ਕਿ ਇਹਦੇ 'ਚ ਸੁਧਾਰ ਲਿਆਉਣਾ ਚਾਹੀਦਾ। ਕੁਛ ਬੰਦੇ ਇਕੱਠੇ ਹੋਏ ਵੀ ਆਪਾਂ ਸੁਧਾਰ ਲਿਆਓ ਇਹਦੇ 'ਚ, ਅਤੇ ਉਹ ਤੋਂ ਬਾਅਦ ਇਹਨਾਂ ਨੂੰ ਭੈੜਾ ਲੱਗਿਆ। ਇਹਨਾਂ ਇਨ ਦੀ ਮੀਨ ਟਾਈਮ ਜਿਹੜਾ ਸੌਦਾ ਸਾਧ ਦਾ ਸੀ ਪੋਲੀਟੀਕਲ ਵਿੰਗ ਦਾ ਚੇਅਰਮੈਨ, ਉਹ ਕਲੇਰ ਨੇ ਆ ਕੇ ਸਾਰਾ ਕੁਛ ਜਦੋਂ ਨੰਗਾ ਕੀਤਾ, ਉਹ ਤੋਂ ਘਬਰਾਹਟ 'ਚ ਆ ਕੇ ਫਿਰ ਇਹੀਆਂ ਜਿਹੀਆਂ ਗੱਲਾਂ ਕਰਨ ਲੱਗ ਗਏ। ਹੋਰ ਕੀ ਸੀ ਕਸੂਰ ਉਹਨਾਂ ਦਾ? ਜਿਹੜੇ ਅੱਠ ਬੰਦੇ ਕੱਢੇ, ਫਿਰ ਚੁਣ ਚੁਣ ਕੇ ਕਿਉਂ ਕੱਢੇ? ਕੋਈ ਸੁਧਾਰ ਇਹ ਤਾਂ ਨਹੀਂ ਹੈ ਵੀ ਇਹ ਇਕੱਲੇ ਇਹ ਅੱਠੇ ਬੰਦੇ ਚਾਹੁੰਦੇ ਸੀ। ਸੁਧਾਰ ਤਾਂ ਸਾਰੀ ਕੌਮ ਚਾਹੁੰਦੀ ਹੈ, ਸਾਰੀ ਪਾਰਟੀ ਚਾਹੁੰਦੀ ਹੈ ਕਿ ਸੁਧਾਰ ਹੋਵੇ। ਪਰ ਸੁਧਾਰ ਤਾਂ ਹੀ ਹੈ ਕਿ ਹੁਣ ਅਸੀਂ ਇਹ ਸੋਚਿਆ ਕਿ ਪਾਰਟੀ ਦੀ ਇਲੈਕਸ਼ਨ ਨਹੀਂ ਹੋਈ, ਪਾਰਟੀ ਦੀ ਇਲੈਕਸ਼ਨ ਕਰਾਓ ਅਤੇ ਜਿਹਨੂੰ ਮਰਜ਼ੀ ਹੈ ਡੈਮੋਕ੍ਰੈਟਿਕ ਢੰਗ ਨਾਲ ਕੋਈ ਚੁਣ ਲੈਣ।
ਹਾਲ ਦੇ ਵਿੱਚ ਜਿਹੜੇ ਤੁਹਾਡੇ ਵਿਰੋਧੀ ਬਣੇ ਨੇ, ਉਸੇ ਧੜੇ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇ ਸੁਧਾਰ ਦੀ ਮਨਸ਼ਾ ਸੀ ਤੇ ਪਾਰਟੀ ਦੇ ਪਲੇਟਫਾਰਮ ਤੇ ਆ ਕੇ ਗੱਲ ਕੀਤੀ ਜਾ ਸਕਦੀ ਸੀ, ਅਫੀਸ਼ੀਅਲ ਤੌਰ ਤੇ ਇਸ ਤਰ੍ਹਾਂ ਦਾ ਬਾਗੀ ਸੁਰ ਉਠਾਉਣ ਦੀ ਜ਼ਰੂਰਤ ਕਿਉਂ ਪਈ?
ਨਹੀਂ ਨਹੀਂ, ਉਹਨੂੰ ਪੁੱਛੇ ਵੀ ਉਹ ਕਹਿੰਦੇ ਕਿਸੇ ਦੀ ਸੁਣਦਾ ਉਹ? ਅਸੀਂ ਕੋਸ਼ਿਸ਼ ਕੀਤੀ ਹੈ ਸਾਰਾ, ਉਹਨੇ ਅੱਜ ਤੱਕ ਕਿਸੇ ਨੂੰ ਪੁੱਛ ਕੇ ਟਿਕਟ ਦਿੱਤਾ? ਉਹਨੇ ਕਿਸੇ ਨੂੰ ਪੁੱਛ ਪੁੱਛ ਕੇ ਕੋਈ ਫੈਸਲਾ ਕਰਦਾ? ਸਭ ਤੋਂ ਪਹਿਲਾਂ ਫੈਸਲਾ ਇਹ ਕਿਹਾ ਵੀ ਪਾਰਟੀ ਚੋਂ ਜਿਹੜਾ ਇਹ ਹੈ ਨਾ ਹਲਕਾ ਇੰਚਾਰਜ, ਉਹ ਕੱਢੋ। ਉਹ ਨਹੀਂ, ਉਹ ਹਲਕਾ ਇੰਚਾਰਜ ਬਣਾ ਕੇ ਆਪਦੇ ਬੰਦੇ ਨੂੰ ਉਹਨਾਂ ਤੋਂ ਲੈ ਲੈਂਦਾ ਸਾਰਿਆਂ ਨੂੰ ਰਿਪੋਰਟ। ਔਰ ਹਲਕਾ ਇੰਚਾਰਜਾਂ ਦੀ ਇਹ ਹੈ ਕਿ ਸੰਗਰੂਰ ਦੀ ਮੈਂ ਤੁਹਾਨੂੰ ਦੱਸਦਾ ਕਿ ਤਿੰਨ ਹਲਕਾ ਇੰਚਾਰਜ, ਇੱਕ ਜ਼ਿਲ੍ਹੇ ਦਾ ਪ੍ਰਧਾਨ ਜਿਹੜਾ ਪ੍ਰਧਾਨ ਬਣਾਇਆ ਹੋਇਆ, ਅਤੇ ਚਾਰਾਂ ਦੇ ਇੱਕ ਸੌ ਇੱਕ ਵੋਟ ਬਣੀ ਹੈ ਚਾਰਾਂ ਦੇ ਵਾਰਡਾਂ ਚੋਂ, ਸਿਰਫ ਇੱਕ ਸੌ ਇੱਕ ਵੋਟ, ਅਤੇ ਇਹ ਹਾਲਤ ਹਲਕਾ ਇੰਚਾਰਜਾਂ ਦੀ ਹੈ।
ਪ੍ਰਦੀਪ ਕਲੇਰ ਨੇ ਵੱਡੇ ਖੁਲਾਸੇ ਕੀਤੇ ਅਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਿਹੜਾ ਤੁਹਾਡਾ ਧੜਾ, ਇਹਨਾਂ ਦੇ ਵੱਲੋਂ ਬਹੁਤ ਸਾਰੀਆਂ ਦਲੀਲਾਂ ਉਹਨਾਂ ਉਹਨਾਂ ਦੇ ਆਧਾਰਿਤ ਦਿੱਤੀਆਂ ਜਾ ਰਹੀਆਂ ਤੇ ਵਿਰੋਧੀਆਂ ਦੇ ਵੱਲੋਂ ਸਵਾਲੀਆ ਚਿੰਨ੍ਹ ਤੁਹਾਡੇ ਉੱਪਰ ਇਹ ਲਾਏ ਜਾ ਰਹੇ ਨੇ ਕਿ ਅਕਸਰ ਜਿਨ੍ਹਾਂ ਨੇ ਬੇਅਦਬੀ ਦਾ ਸਮੁੱਚਾ ਵਰਤਾਰਾ ਜਿਹੜਾ ਉਹਨੂੰ ਪੂਰਾ ਰਚਿਆ ਹੋਵੇ, ਅੱਜ ਉਹੀ ਜਿਹੜਾ ਬਾਗੀ ਧੜੇ ਦਾ ਕਿਤੇ ਨਾ ਕਿਤੇ ਨੇੜਲਾ ਸਾਥੀ ਬਣਦਾ ਨਜ਼ਰ ਆਉਂਦਾ। ਤੁਹਾਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਜਾ ਰਿਹਾ, ਤੁਹਾਡੇ ਧੜੇ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਜਾ ਰਿਹਾ।
ਮੈਨੂੰ ਨਹੀਂ, ਜੇ ਸੁਧਾਰ ਲਿਆਉਣ ਦਾ ਮਤਲਬ ਇਹ ਸਾਡਾ ਗੁਨਾਹ ਹੈ ਕੋਈ? ਜੇ ਅਸੀਂ ਸੁਧਾਰ ਲਿਆਉਣਾ ਚਾਹੁੰਦਾ ਪਾਰਟੀ ਨੂੰ, ਲੋਕਾਂ ਦੀ ਇੱਛਾ ਹੈ, ਪੰਜਾਬ ਦੇ ਲੋਕਾਂ ਦੀ ਇੱਛਾ ਹੈ ਕਿ ਉਹ ਚਾਹੁੰਦੇ ਨੇ ਵੀ ਸੁਧਾਰ ਲਿਆਂਦਾ ਜਾਵੇ, ਪਾਰਟੀ ਖੜ੍ਹੀ ਕੀਤੀ ਜਾਵੇ, ਕੀ ਸਾਡਾ ਨੁਕਸਾਨ ਹੈ?
ਕਿਉਂ ਸਾਡੇ ਤੇ ਸਵਾਲ ਖੜ੍ਹੇ ਕੀਤੇ ਜਾਂਦੇ ਨੇ? ਕਿਉਂਕਿ ਕਲੇਰ ਨੇ ਸਾਰਾ ਕੁਝ ਦੱਸਤਾ, ਕਲੇਰ ਨੇ ਸਾਰਾ ਕੁਝ ਇਹ ਕਹਿਤਾ ਕਿ ਕਿੱਥੇ ਕਿੱਥੇ ਮਿਲਦੇ ਰਹੇ ਔਰ ਕਦੋਂ ਇਹ ਕਿਵੇਂ। ਉਹ ਤਾਂ ਜਿਹਨੂੰ ਮਿਲਦੇ ਰਹੇ ਉਹ ਤਾਂ ਪੰਥ 'ਚ ਚੁੱਕਿਆ ਹੋਇਆ ਸੀ, ਉਹ ਤਾਂ ਇਹਦੇ ਨਾਲ ਕੋਈ ਸਾਂਝ ਨਹੀਂ ਰੱਖਣੀ, ਉਹਨੂੰ ਮਿਲਦੇ ਰਹੇ। ਉਸ ਉਹਦਾ ਕੋਈ ਜਵਾਬ ਨਹੀਂ, ਨਾ ਜਥੇਦਾਰਾਂ ਕੋਲੇ ਹੋਏਗਾ ਨਾ ਕਿਸੇ ਕੋਲ ਹੋਏਗਾ, ਉਹਦਾ ਕੋਈ ਜਵਾਬ ਨਹੀਂ ਹੈ। ਉਹ ਫਿਰ ਇਹੋ ਜਿਹੇ ਇਲਜ਼ਾਮ ਸਾਡੇ 'ਤੇ ਲਾਉਣ ਲੱਗ ਗਏ।
ਪ੍ਰੇਮ ਸਿੰਘ ਚੰਦੂਮਾਜਰਾ ਕਹਿੰਦੇ ਨੇ ਕਿ ਜਿਹੜੀ ਚੀਜ਼ ਨੂੰ ਲੈ ਕੇ ਅਸੀਂ ਜਥੇਦਾਰ ਸਾਹਿਬ ਦੇ ਕੋਲ ਗਏ ਹਾਂ, ਜਥੇਦਾਰ ਸਾਹਿਬ ਨੂੰ ਲਿਫਾਫਾ ਬੰਦ ਸੁਖਬੀਰ ਸਿੰਘ ਬਾਦਲ ਨੇ ਇੱਕ ਚਿੱਠੀ ਸੌਂਪੀ ਹੈ, ਉਹ ਜਨਤਕ ਹੋਣੀ ਚਾਹੀਦੀ ਹੈ। ਤੇ ਦੂਜੇ ਪਾਸੇ ਗਰੇਵਾਲ ਸਾਹਿਬ ਕਹਿੰਦੇ ਨੇ ਕਿ ਇਹ ਜਿਹੜਾ ਧੜਾ ਹੈ, ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਪਰ ਵੀ ਵਿਸ਼ਵਾਸ ਨਹੀਂ ਰਿਹਾ।
ਨਹੀਂ, ਇਹਦੇ 'ਚ ਕੀ ਮਾੜੀ ਗੱਲ ਹੈ ਜੇ ਉਹ ਜਨਤਕ ਹੋ ਜਾਏ? ਇਹਦੇ ਕੋਈ ਜਥੇਦਾਰ 'ਤੇ ਤਾਂ ਨਹੀਂ ਕੋਈ ਚੋਟ ਹੈਗੀ। ਜਥੇਦਾਰ ਤੇ ਜਥੇਦਾਰ ਨੂੰ ਤਾਂ ਕਦੇ ਕੁਛ ਨਹੀਂ, ਕਿਸੇ ਨੇ ਕੁਛ ਨਹੀਂ ਕਿਹਾ। ਚੰਦੂ ਮਾਜਰੇ ਦੀ ਗੱਲ ਇੱਕੋ ਗੱਲ ਕਹੀ ਹੈ ਨਾ ਵੀ ਉਹਨਾਂ ਨੂੰ ਜਨਤਕ ਕਰੋ, ਹੋਰ ਕੀ ਕਿਹਾ ਉਹਨੇ? ਹੋਰ ਕੋਈ ਜਥੇਦਾਰ ਦੇ ਖਿਲਾਫ ਥੋੜ੍ਹਾ ਕੋਈ ਗੱਲ ਕਰੀ ਹੈ। ਇਸ ਕਰਕੇ ਇਹ ਘਬਰਾਹਟ 'ਚ ਆ ਕੇ ਗੱਲਾਂ ਕਰ ਰਹੇ ਨੇ।
ਭਵਿੱਖ ਦੇ ਵਿੱਚ ਕਿਸ ਤਰ੍ਹਾਂ ਦੀ ਨੀਤੀ ਅਪਣਾਈ ਜਾ ਸਕਦੀ ਹੈ ਤੁਹਾਡੇ ਵੱਲੋਂ? ਸੁਖਬੀਰ ਸਿੰਘ ਬਾਦਲ ਦੀ ਖਿਲਾਫਤ ਖੁੱਲ੍ਹੇਆਮ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ, ਪ੍ਰਧਾਨ ਤਬਦੀਲ ਹੋਣਾ ਚਾਹੀਦਾ ਹੈ, ਪਿਛਲੇ ਸਮੇਂ ਦੇ ਦਰਮਿਆਨ ਜਿਹੜੀਆਂ ਵੱਡੀਆਂ ਸਿਆਸੀ ਭੁੱਲਾਂ ਹੋਈਆਂ ਨੇ ਉਹਨਾਂ ਦਾ ਕਿਤੇ ਨਾ ਕਿਤੇ ਮੁਆਫੀਨਾਮਾ ਹੋਣਾ ਚਾਹੀਦਾ। ਕੀ ਲੱਗਦਾ ਕਿ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਭਵਿੱਖ ਦੇ ਵਿੱਚ ਕਿਸ ਤਰ੍ਹਾਂ ਦੀ ਪਲੈਨਿੰਗ ਕਰਨ ਜਾ ਰਹੇ ਹੋ?
ਦੇਖੋ, ਸਭ ਤੋਂ ਵੱਡੀ ਗੱਲ ਹੈ ਵੀ ਜਿੰਨਾ ਚਿਰ ਪਾਰਟੀ ਦੀ ਨਵੀਂ ਇਲੈਕਸ਼ਨ ਨਹੀਂ ਹੁੰਦੀ, ਉਨੀ ਦੇਰ ਕੋਈ ਗੱਲ ਨਹੀਂ ਹੋ ਸਕਦੀ। ਪਾਰਟੀ ਦੀ ਇਲੈਕਸ਼ਨ ਹੋਏਗੀ, ਨਵਾਂ ਕੋਈ ਪ੍ਰਧਾਨ ਚੁਣਨਗੇ ਜਿਹਨੂੰ ਸਾਰਿਆਂ ਨੂੰ ਕਾਬਲ ਕਬੂਲ ਹੋਏਗਾ, ਅਤੇ ਉਹ ਤੋਂ ਬਾਅਦ ਇਹਦੇ ਸੁਧਾਰ ਕੋਈ ਆਏ।
ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਗਏ, ਲੱਗਦਾ ਕਿ ਨਵੀਂ ਚੋਣ ਹੋ ਸਕਦੀ ਹੈ?
ਨਹੀਂ, ਉਹ ਤਾਂ ਹੋਣੀ ਹੋਣੀ ਹੈ, ਉਹ ਤਾਂ ਬਹੁਤ ਲੰਮਾ ਸਮਾਂ ਹੋ ਗਿਆ ਹੋਈ ਨਹੀਂ, ਚੋਣ ਹੀ ਨਹੀਂ ਹੋਈ।
ਜਦੋਂ ਕੋਈ ਵੀ ਅਕਾਲੀ ਲੀਡਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ ਮੌਜੂਦਾ, ਤਾਂ ਉਹਨਾਂ ਦੀ ਖਿਲਾਫਤ ਕਰਦਾ ਹੈ, ਸਵਾਲ ਚੁੱਕਦਾ ਹੈ, ਤਾਂ ਉਹਨੂੰ ਇੱਕ ਨਵਾਂ ਨਾਮ ਦਿੱਤਾ ਜਾਂਦਾ, ਜਿਵੇਂ ਤੁਹਾਨੂੰ ਦਿੱਤਾ ਜਾ ਰਿਹਾ ਕਿ ਨਾਗਪੁਰੀਆਂ ਦਾ ਥਾਪੜਾ ਏ, ਤੇ ਇਸੇ ਤਰੀਕੇ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਪਿਛਲੇ ਸਮੇਂ ਦੇ ਦਰਮਿਆਨ ਇਹ ਨਾਮ ਦਿੱਤਾ ਗਿਆ। ਅਸਲ ਦੇ ਵਿੱਚ ਨਾਗਪੁਰ ਦੀ ਆਈਡੀਓਲੋਜੀ ਹੈ ਕੀ ਹੈ?
ਉਹ ਤਾਂ ਮੈਨੂੰ ਤਾਂ ਪਤਾ ਵੀ ਨਹੀਂ ਆਈਡੀਓਲੋਜੀ ਕੀ ਹੈ, ਨਾ ਨਾਗਪੁਰ ਬਾਰੇ ਪਤਾ ਮੈਨੂੰ ਤੇ ਲੇਕਿਨ ਉਹ ਤਾਂ ਉਹਨੂੰ ਵੀ ਕਹੀ ਜਾਂਦੇ ਨੇ ਵੀ ਅੰਮ੍ਰਿਤਪਾਲ ਨੂੰ ਲੋਕਾਂ ਨੇ ਐਡੀ ਵੱਡੀ ਵੋਟਾਂ ਨਾਲ ਜਿਤਾਇਆ, ਉਹ ਤਾਂ ਉਹਨੂੰ ਵੀ ਕਹੀ ਜਾਂਦੇ ਨੇ। ਉਹਦੀ ਲੜਾਈ ਤਾਂ ਸਿਰਫ ਇਹੀ ਹੈ ਨਾ ਕਿ ਉਹਨੂੰ ਐਡੀ ਦੂਰ ਕਿਉਂ ਬਿਠਾਉਂਦੇ, ਐਡੀ ਦੂਰ ਕਿਉਂ ਭੇਜਦੇ ਉਹਨੂੰ? ਅਗਰ ਉਹ ਉਹਦੇ 'ਚ ਨਾਗਪੁਰ ਨਾਲ ਮਿਲਿਆ ਹੁੰਦਾ ਤੇ ਉਹਨੂੰ ਕਿਉਂ ਭੇਜਦੇ ਉੱਥੇ? ਇਸ ਕਰਕੇ ਮੈਂ ਸਮਝਦਾ ਵੀ ਇਹ ਉਹਦੇ ਕੋਲ ਹੋਰ ਕੋਈ ਰਸਤਾ ਨਹੀਂ ਹੈ ਇਹਨਾਂ ਤੋਂ, ਇਹਨਾਂ ਗੱਲਾਂ ਤੋਂ। ਭੋਗ ਤਾਂ ਰਾਜ ਤਾਂ ਇਹਨਾਂ ਨੇ ਭੋਗਿਆ, ਐਕਟਾਂ ਦੀ ਇਹਨਾਂ ਨੇ ਸਪੋਰਟ ਕੀਤੀ, ਕਿਸਾਨਾਂ ਦੇ ਕਿਸਾਨਾਂ ਦੀ ਮਾਰੂ ਨੀਤੀ ਦੇ ਖਿਲਾਫ ਇਹਨਾਂ ਨੇ ਸਪੋਰਟ ਕੀਤੀ ਉਹ ਬਿੱਲਾਂ ਦੀ, ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਵੀ ਬਿਆਨ ਦਵਾਇਆ। ਉਸ ਤੋਂ ਬਾਅਦ ਪਿੱਛੇ ਹਟੇ, ਉਸ ਤੋਂ ਬਾਅਦ ਪਿੱਛੇ ਹਟੇ ਨੇ। ਇਸ ਕਰਕੇ ਮੈਂ ਸਮਝਦਾ ਕਿ ਇਹਨਾਂ ਦੀ ਹੁਣ ਜੜ੍ਹੋਂ ਉਖੜੇ ਖੜ੍ਹੇ ਨੇ, ਹੋਰ ਕੁਛ ਨਹੀਂ ਹੈ। ਸੁਖਬੀਰ ਨੂੰ ਜਦੋਂ ਮੈਂ ਪਹਿਲੀ ਵਾਰੀ ਕਿਹਾ ਸੀ ਦੋ ਹਜ਼ਾਰ ਸਤਾਰਾਂ 'ਚ ਕਿ ਰਿਜ਼ਾਈਨ ਕਰਨਾ ਚਾਹੀਦਾ, ਪੰਦਰਾਂ ਸੀਟਾਂ ਜਿੱਤਿਆ ਸੀ, ਪਰ ਇਹਨੇ ਨਹੀਂ ਮੰਨੇ। ਜੇ ਉਦੋਂ ਛੱਡ ਦਿੰਦਾ ਤੇ ਅੱਜ ਇਹ ਹਾਲਤ ਨਾ ਹੁੰਦੀ। ਇਸ ਕਰਕੇ ਮੈਂ ਸਮਝਦਾ ਕਿ ਸੁਖਬੀਰ ਨੂੰ ਹੁਣ ਵੀ ਛੱਡ ਦੇਣਾ ਚਾਹੀਦਾ।
ਛੱਡ ਸਕਦੇ ਆ ਲੱਗਦਾ ਭਵਿੱਖ ਦੇ ਵਿੱਚ?
ਨਹੀਂ ਛੱਡਣੇ ਨੇ, ਲੋਕਾਂ ਨੇ ਕੱਢ ਦੇਣਾ, ਆਪ ਨਹੀਂ ਛੱਡੂਗਾ, ਕੱਢ ਦੇਣਗੇ ਲੋਕੀ। ਉਹਦੇ ਉਹਦੀ ਆ ਹੁਣ ਦੇਖ ਲਓ, ਜੇ ਅਸੀਂ ਬੁਲਾਵਾਂਗੇ ਉਹਦੇ ਦੇਖ ਲੈਣ ਨੂੰ ਕਿੰਨਾ ਕੁ ਹੋਊਗਾ।
ਜਥੇਦਾਰ ਤੁੜ ਸਾਹਿਬ ਦੇ ਬਰਸੀ ਸਮਾਗਮ ਦੇ ਮੌਕੇ ਬਹੁਤ ਸਾਰੇ ਜਿਹੜੇ ਨਾਮੀ ਸਿਆਸਤ ਦੇ ਚਿਹਰੇ ਨੇ, ਜਿਨ੍ਹਾਂ ਤੋਂ ਜਿਨ੍ਹਾਂ ਤੋਂ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਉਮੀਦ ਕਰਦੇ ਆ, ਸਰਬਜੀਤ ਸਿੰਘ ਖਾਲਸਾ ਹੋਣ ਜਾਂ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਹੈ, ਕੀ ਲੱਗਦਾ ਕਿ ਉਹਨਾਂ ਲੋਕਾਂ ਦੇ ਨਾਲ ਜਾਂ ਅਜਿਹੀਆਂ ਧਿਰਾਂ ਦੇ ਨਾਲ ਰਲ ਕੇ ਕੋਈ ਨਾ ਕੋਈ ਪੰਜਾਬ ਦੇ ਵਾਸਤੇ ਕੋਈ ਪੈਰਾਮੀਟਰ ਤੈਅ ਕੀਤਾ ਜਾ ਸਕਦਾ ਹੈ?
ਨਹੀਂ, ਉਹ ਤਾਂ ਜਿਹੜੇ ਵੀ ਇਹਦੇ ਸਹਾਈ ਹੋ ਸਕਣਗੇ ਸਭ ਦੀ ਸਪੋਰਟ ਲਵਾਂਗੇ ਜੀ। ਜਿਹੜੇ ਸਹਾਈ ਇਹਦੇ 'ਚ ਹੋਣਗੇ ਉਹਨੂੰ ਹਾਲਾਤ ਠੀਕ ਕਰਨ ਲਈ ਉਹ ਸਭ ਦੀ ਸਪੋਰਟ ਲਵਾਂਗੇ।
ਜੀ ਹਾਂ ਬਿਲਕੁਲ, ਅਕਾਲੀ ਆਗੂ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਗੱਲਬਾਤ ਹੋਈ ਹੈ ਤੇ ਇਸੇ ਨੂੰ ਲੈ ਕੇ ਅਨੁਸ਼ਾਸਨੀ ਕਮੇਟੀ ਦੇ ਵੱਲੋਂ ਚਾਹੇ ਇੱਕ ਵੱਡਾ ਫੈਸਲਾ ਲੈ ਕੇ ਬਰਖਾਸਤ ਵੀ ਕਰ ਦਿੱਤਾ ਗਿਆ ਹੈ, ਪਰ ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿ ਜਿਸ ਤਰੀਕੇ ਦੇ ਨਾਲ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਵੱਡੀ ਦਾਅਵੇਦਾਰੀ ਹੈ ਕਿ ਭਵਿੱਖ ਦੇ ਵਿੱਚ ਅਸੀਂ ਜਿਹੜੀ ਪੰਜਾਬ ਪ੍ਰਸਤ ਲੀਡਰਸ਼ਿਪ ਉਭਾਰ ਕੇ ਪੰਜਾਬ ਦੀ ਸਿਆਸਤ ਦੇ ਵਿੱਚ ਸੁਧਾਰ ਕਰਨ ਦੇ ਯਤਨ ਕਰ ਰਹੇ ਹਾਂ, ਕਿੰਨਾ ਕਿੰਨਾ ਚੀਜ਼ਾਂ ਦੇ ਵਿੱਚ ਸਫਲਤਾ ਪ੍ਰਾਪਤ ਹੋ ਸਕਦੀ ਹੈ। ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਤਮਾਮ ਸ਼ਖਸੀਅਤਾਂ ਦੇ ਨਾਲ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।